ਕੁਲਜੀਤ ਸਿੰਘ ਮਿੱਤਲ ਹਾਏ ਹਾਏ! ਸਾਗਰ ਬਿੱਟੇ ਹਾਏ ਹਾਏ! ਸਾਰੇ ਮਿੱਤਲ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਲਓ, ਵਾਪਸ ਲਓ, ਵਾਪਸ ਲਓ! ਪੈਟਰੋਲ ਡੀਜ਼ਲ 'ਚ ਕੀਤੇ ਵਾਧੇ ਵਾਪਸ ਲਓ, ਵਾਪਸ ਲਓ, ਵਾਪਸ ਲਓ! ਸਾਡੀ ਸਬਸਿਡੀ ਵਾਪਸ ਕਰੋ।
ਗੱਲਬਾਤ ਹੈ, ਕੀ ਮੁੱਦਾ?
ਅੱਜ ਕਾਂਗਰਸ ਪਾਰਟੀ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੌਜੂਦਾ ਸਰਕਾਰ, ਜਿਨੇ ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਦੇ ਨਾਲ ਵਾਅਦੇ ਕਰਕੇ ਮੁੱਕਰੀ, ਜਿਨੇ ਬਿਜਲੀ ਦੇ 3 ਰੁਪਏ ਯੂਨਿਟ ਦੇ ਹਿਸਾਬ ਨਾਲ ਜਿਹੜੀ ਲੋਕਾਂ ਨੂੰ ਰਿਆਇਤ ਮਿਲਦੀ ਸੀ, ਉਹ ਵਾਪਸ ਲੈ ਲਈ। ਡੀਜ਼ਲ ਤੇ ਪੈਟਰੋਲ ਤੇ 62 ਪੈਸੇ ਤੇ 91 ਪੈਸੇ ਉਹਨਾਂ ਨੇ ਵੈਟ ਜੀਐਸਟੀ ਲਗਾਈ। ਉਹਦੇ ਨਾਲ ਨਾਲ 23 ਪੈਸੇ ਕਿਲੋਮੀਟਰ ਬੱਸ ਦੇ ਵਿੱਚ ਜਿਹੜਾ ਸਫ਼ਰ ਹੈ, ਉਹਦੇ ਵਿੱਚ ਇਜ਼ਾਫਾ ਕੀਤਾ। ਇਹ ਸਾਰਾ ਕੁਝ ਤਾਂ ਹੋਇਆ ਕਿਉਂਕਿ ਮੌਜੂਦਾ ਸਰਕਾਰ ਦਾ ਲੋਕਾਂ ਦੇ ਪ੍ਰਤੀ ਕੋਈ ਮੋਹ ਨਹੀਂ, ਝੂਠ ਬੋਲ ਕੇ ਸਰਕਾਰ ਬਣਾ ਲਈ। ਉਹ ਸਿਰਫ ਇਸ਼ਤਿਹਾਰਬਾਜ਼ੀ, ਐਡ ਫਲੈਕਸਾਂ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਰਾਹ ਤੇ ਹੈ। ਉਹਨਾਂ ਤੋਂ ਖਜ਼ਾਨਾ ਭਰਦਾ ਨਹੀਂ, ਸੋਰਸ ਹੈ ਨਹੀਂ, ਠੱਗੀ ਠੋਰੀ ਥਾਂ ਥਾਂ ਤੇ ਕਰਦੇ ਹੈ। ਉਹਨਾਂ ਦੇ ਜਿਹੜੇ ਵੱਡੇ ਲੀਡਰ ਹੈ, ਉਹਨਾਂ ਤੇ ਵੀ ਇਸੇ ਗੱਲਾਂ ਦੇ ਪਰਚੇ ਦਰਜ ਹੋਏ। ਪਿਕ ਐਂਡ ਚੂਜ਼ ਦੀ ਰਾਜਨੀਤੀ ਕਰਦੇ ਹੈ। ਲੋਕਾਂ ਨੂੰ, ਮੁਲਾਜ਼ਮਾਂ ਨੂੰ ਕੋਈ ਤਨਖਾਹ ਦੇਣ ਨੂੰ ਪੈਸਾ ਨਹੀਂ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਸਾਡੀ ਕਾਂਗਰਸ ਪਾਰਟੀ ਦੀ ਇੱਕੋ ਹੀ ਮੰਗ ਹੈ, ਜੇ ਤੁਸੀਂ ਮੈਨੀਫੈਸਟੋ 'ਚ ਇਹ ਆਪਦੇ ਏਜੰਡੇ ਰੱਖੇ ਸੀ, ਜੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਉਦੋਂ ਮੌਕੇ ਤੇ ਕਿਹਾ ਸੀ ਵੀ ਅਸੀਂ ਰਿਆਇਤਾਂ ਦੇਵਾਂਗੇ, ਤੁਸੀਂ ਜਿਹੜੇ ਵਾਅਦੇ ਕੀਤੇ ਹੈ ਤੇ ਜਿਹੜੀਆਂ ਸਹੂਲਤਾਂ ਵਾਪਸ ਲਈਆਂ, ਉਹਨਾਂ ਨੂੰ ਦੁਬਾਰਾ ਵਿਚਾਰ ਕਰਕੇ ਤੁਰੰਤ ਵਾਪਸ ਲਓ। ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤਾਂ ਕਿ ਗਵਰਨਰ ਸਾਹਿਬ ਕੋਲੇ ਉਹ ਮੰਗ ਪੱਤਰ ਪਹੁੰਚੇ ਤੇ ਪੂਰੇ ਪੰਜਾਬ ਦੇ ਮੰਗ ਪੱਤਰ ਪਹੁੰਚਦੇ ਹੋਏ ਸਰਕਾਰ ਦੇ ਖਿਲਾਫ ਐਕਸ਼ਨ ਹੋਵੇ।
ਸਰ, ਇਹ ਕਰਜ਼ਾ ਜੋ ਹੈਗਾ 3 ਲੱਖ ਕਰੋੜ ਤੱਕ ਪਹੁੰਚ ਚੁੱਕਿਆ ਹੈ, ਵੱਧਦਾ ਜਾ ਰਿਹਾ ਹੈਗਾ, ਤੇ ਮਤਲਬ ਹੋਰ ਵੀ ਟੈਕਸ ਲੱਗਣ ਦੀ
ਜਾਣਾ ਹੈ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਦੇ ਨੁਮਾਇੰਦੇ ਤੇ ਉਹਨਾਂ ਦੇ ਮੰਤਰੀ ਤੇ ਉਹਨਾਂ ਦੇ ਮੁੱਖ ਮੰਤਰੀ ਹੈ, ਉਹ ਨਾ ਤਜਰਬੇਕਾਰ ਨੇ। ਉਹਨਾਂ ਨੂੰ ਲੋਕਾਂ ਬਾਰੇ ਕੁਝ ਨਹੀਂ ਪਤਾ। ਠੀਕ ਹੈ, ਲੋਕਾਂ 'ਚ ਗਏ, ਲੋਕਾਂ ਨੇ ਉਹਨਾਂ ਨੂੰ ਮਾਨਤਾ ਦੇਤੀ, ਪਰ ਅੱਜ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਗਿਆਨ ਨਹੀਂ ਹੈ, ਆਪਦੇ ਹੀ ਚੱਕਰਾਂ 'ਚ ਫਸੇ ਹੋਏ ਹੈ ਸਾਰੇ। ਜਿਹੜਾ ਕਰਜ਼ਾ ਘਟਾਉਣ ਦੀ ਕੋਈ ਪਾਲਿਸੀ ਨਹੀਂ ਹੈ, ਜੋ ਉਹਨਾਂ ਨੂੰ ਦਿੱਲੀ ਤੋਂ ਫਰਮਾਨ ਆ ਜਾਂਦਾ, ਉਹਨੂੰ ਉਹ ਲਾਗੂ ਕਰ ਲੈਂਦੇ ਆ। ਸਿਰਫ ਇਸ਼ਤਿਹਾਰਾਂ ਦੀ ਰਾਜਨੀਤੀ ਕਰਦੇ ਆ, ਲੋਕਾਂ ਦੇ ਪ੍ਰਤੀ ਉਹਨਾਂ ਦੀ ਕੋਈ ਸੋਚ ਨਹੀਂ।
ਠੀਕ ਹੈ, thank you.
ਟੈਕਸ ਲਾਇਆ ਹੈ ਵੀ ਪੈਟਰੋਲ ਤੇ ਡੀਜ਼ਲ ਤੇ, ਤੇ ਬੱਸਾਂ ਦੇ ਕਿਰਾਏ ਤੇ, ਜੋ ਕਾਂਗਰਸ ਸਰਕਾਰ ਨੇ ਚੰਨੀ ਸਾਹਿਬ ਦੀ ਚੀਫ ਮਿਨਿਸਟਰ ਦੀ ਉਸ ਦੇ ਵਿੱਚ 3 ਰੁਪਏ ਯੂਨਿਟ 7 ਕਿਲੋ ਵਾਟ ਤੱਕ ਦਿੱਤਾ ਸੀ, ਉਹ ਵੀ ਇਹਨਾਂ ਨੇ ਵਾਪਸ ਲੈ ਲਿਆ। ਮੈਂ ਯਾਦ ਕਰਾਉਣਾ ਚਾਹੁੰਦਾ ਹਾਂ ਵੀ ਜਦੋਂ 2022 ਦੇ ਇਲੈਕਸ਼ਨ ਹੋਏ ਸੀ, ਉਦੋਂ ਇਹਨਾਂ ਨੇ ਆਪ ਵਾਲਿਆਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਸਾਡੇ ਰਾਜ ਦੇ ਵਿੱਚ ਕੋਈ ਟੈਕਸ ਨਹੀਂ ਲੱਗੂਗਾ, ਸਾਡੇ ਰਾਜ ਦੇ ਵਿੱਚ ਕੋਈ ਮੁਜ਼ਾਹਰਾ ਨਹੀਂ ਹੋਊਗਾ। ਅੱਜ ਤੁਸੀਂ ਵੀਰੋ ਦੇਖ ਲਓ, ਮੈਂ ਤੁਹਾਡੇ ਕੈਮਰਿਆਂ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ 24 ਘੰਟੇ ਸੰਗਰੂਰ ਸੀਐਮ ਸਾਹਿਬ ਦੀ ਕੋਠੀ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਿੱਟੋ ਹਾਏ ਹਾਏ! ਹਾਏ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ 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 ਹਾਏ! ਮੈਂ ਨਹੀਂ ਸੁਣਿਆ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੈਟਰੋਲ ਡੀਜ਼ਲ 'ਚ ਕੀਤਾ ਵਾਧਾ ਵਾਪਸ ਲਓ! ਵਾਪਸ ਲਓ, ਵਾਪਸ ਲਓ! ਪੈਟਰੋਲ ਡੀਜ਼ਲ 'ਚ ਕੀਤਾ ਵਾਧਾ ਵਾਪਸ ਲਓ! ਵਾਪਸ ਲਓ, ਵਾਪਸ ਲਓ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ!
ਲੋਕਾਂ ਨੂੰ ਝੂਠ ਬੋਲਿਆ ਸੀ ਬਿਜਲੀ ਫ੍ਰੀ ਦੇਵਾਂਗੇ, ਲੋਕਾਂ ਨਾਲ
ਵਾਪਸ ਲਓ, ਵਾਪਸ ਲਓ, ਵਾਪਸ ਲਓ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਰੇ ਬੋਲੋ ਹਾਏ ਹਾਏ! ਹਾਏ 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 ਹਾਏ! ਮੈਂ ਨਹੀਂ ਸੁਣਿਆ ਹਾਏ ਹਾਏ! ਹਾਏ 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 ਹਾਏ! ਰਾਜਨ ਬੋਲੇ ਹਾਏ ਹਾਏ! ਹਾਏ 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 ਹਾਏ! ਜੀਤਾ ਬੋਲੇ ਹਾਏ ਹਾਏ! ਹਾਏ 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 ਹਾਏ! ਸਾਰੇ ਬੋਲੋ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਭਾਈ, ਬੜੀ ਬੇਨਤੀ ਹੈ ਕਿ ਕੱਲ੍ਹ ਨੂੰ ਮਾਨ ਸਾਹਿਬ ਦੇ ਫੁੱਲ ਚੁਗੇ ਜਾਣਗੇ, ਉੱਥੇ ਸਾਰੇ ਜਣੇ ਜ਼ਰੂਰ ਪਹੁੰਚੋ।
ਆਓ ਜੀ, ਡਿਸਿਪਲਿਨ ਨਾਲ ਸੰਗ।
ਹੈਲੋ।